ਦੋਸਤੋ, ਪਟਿਆਲਾ ਸ਼ਹਿਰ ਦੇ Rajindra Hospital ਦੇ ਵਿੱਚ ਉਸ ਵੇਲੇ ਤੜਥੱਲੀ ਮੱਚ ਗਈ ਜਦੋਂ ਬੀਤੀ ਸ਼ਾਮ ਸਾਢੇ ਪੰਜ ਵਜੇ ਦੇ ਕਰੀਬ ਵਾਰਡ ਨੰਬਰ ਚਾਰ ਦੇ ਨੇੜੇ ਇੱਕ ਕੁੱਤੇ ਨੂੰ ਇੱਕ ਨਵਜਾਤ ਬੱਚੇ ਦਾ ਸਿ/ਰ ਲੈ ਕੇ ਘੁੰਮਦਾ ਵੇਖਿਆ ਗਿਆ। ਇੱਕ ਤਸਵੀਰ ਵਾਇਰਲ ਹੁੰਦੀ ਹੈ, ਬੱਚੇ ਦਾ ਸਿ/ਰ ਪਿਆ ਹੈ, ਕੋਲ ਕੁੱਤੇ ਬੈਠੇ ਨੇ। ਤਾਂ ਇਸ ਪੂਰੀ ਘਟਨਾ ਨੂੰ ਲੈ ਕੇ ਹੁਣ Rajindra Hospital ਦਾ ਪੂਰਾ ਪ੍ਰਸ਼ਾਸਨ, ਸਿਹਤ ਮੰਤਰਾਲੇ, ਇਹ ਸਾਰੇ ਘਿਰਦੇ ਨਜ਼ਰ ਆ ਰਹੇ ਨੇ, ਸਮੇਤ ਸਿਕਿਉਰਿਟੀ ਵੀ ਤੁਸੀਂ ਸਾਰੇ ਕਰ ਕੀ ਰਹੇ ਸੀ। ਉਹ ਕਿਹੜਾ ਬੱਚਾ ਹੈ ਜਿਹਦਾ ਸਿ/ਰ ਉੱਥੇ ਵੇਖਿਆ ਗਿਆ? ਹਾਲਾਂਕਿ ਸਿਹਤ ਮੰਤਰੀ ਨੇ ਇੱਕ ਪੋਸਟ ਪਾਈ, ਪੋਸਟ ਤੁਹਾਨੂੰ ਦਿਖਾ ਰਹੇ ਹਾਂ। ਉਹਨਾਂ ਨੇ ਕਿਹਾ ਕਿ ਕਿਸੇ ਸ਼ਰਾਰਤੀ ਅਨਸਰ ਦਾ ਕੰਮ ਲੱਗਦਾ ਹੈ, ਜਾਂਚ ਚੱਲ ਰਹੀ ਹੈ, ਤੁਸੀਂ ਅਫਵਾਹਾਂ ਤੇ ਯਕੀਨ ਨਾ ਕਰੋ। ਤਾਂ ਜੀ ਨਾ ਕਰੋ ਤੁਸੀਂ ਅਫਵਾਹਾਂ ਤੇ ਯਕੀਨ, ਪਰ ਜਿਹੜੀਆਂ ਤਸਵੀਰਾਂ ਪਟਿਆਲਾ ਦੇ Rajindra Hospital ਦੀਆਂ ਸਾਹਮਣੇ ਆਈਆਂ ਨੇ, ਉਹਨਾਂ ਤੇ ਤਾਂ ਤੁਸੀਂ ਯਕੀਨ ਕਰੋਗੇ ਨਾ? ਆਖਿਰ ਇੱਕ ਕੁੱਤਾ ਹਸਪਤਾਲ ਦੇ ਵਿੱਚ ਐਵੇਂ ਹੀ ਕਿਵੇਂ ਵੜਿਆ ਆ ਬੱਚੇ ਦਾ ਸਿ/ਰ ਲੈ ਕੇ? ਜੇ ਸਿ/ਰ ਬਾਹਰੋਂ ਵੀ ਲੈ ਕੇ ਆਇਆ ਤਾਂ ਕਿਵੇਂ ਲੈ ਗਿਆ ਆ? ਇਹ ਵੱਡੇ ਸਵਾਲ ਨੇ। ਔਰ ਕੀ ਸਾਰੇ ਅੱਖਾਂ ਬੰਦ ਕਰਕੇ ਬੈਠੇ ਨੇ? ਕੀ ਹਸਪਤਾਲਾਂ ਦੇ ਵਿੱਚ ਕੁੱਤੇ ਐਵੇਂ ਹੀ ਘੁੰਮਦੇ ਰਹਿੰਦੇ ਨੇ, ਜਿਨ੍ਹਾਂ ਦੀ ਕੋਈ ਵੈਕਸੀਨੇਸ਼ਨ ਨਹੀਂ, ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ, ਜਿਹੜੇ ਕਿੱਥੋਂ ਗੰਦ ਚੋਂ ਮੂੰਹ ਮਾਰ ਕੇ ਆਏ ਨੇ, ਬਲਕਿ ਇੱਕ ਬੱਚੇ ਦਾ ਸਿ/ਰ ਵੀ ਅੰਦਰ ਲੈ ਗਏ, ਕਿ ਕੋਈ ਵਾਲੀ ਵਾਰਸ ਨਹੀਂ? ਇਹ ਵੱਡੇ ਸਵਾਲ ਨੇ ਔਰ ਸਵਾਲ ਤੁਸੀਂ ਵੀ ਕਰਨੇ ਆ, ਕਮੈਂਟਾਂ 'ਚ ਕਰਿਓ।